ਤੇ ਇਸ ਤਰੀਕੇ ਨਾਲ ਜੀ ਇੱਕ ਭੱਲਾ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਹੈ। ਦੇਖੋ ਕਿੰਨਾ ਵਧੀਆ ਇਹਨਾਂ ਦਾ ਟੈਕਸਚਰ ਆਇਆ ਵਿੱਚੋਂ, ਕਿੰਨੇ ਵਧੀਆ ਇਹ ਨਰਮ ਬਣ ਕੇ ਤਿਆਰ ਹੋਏ ਆ। ਬਿਲਕੁਲ ਰੂੰ ਵਰਗੇ ਨਰਮ ਬਣੇ ਆ ਇਹ, ਉਹ ਵੀ ਬਿਨਾਂ ਕਿਸੇ ਸੋਡੇ ਤੋਂ ਤੇ ਬਿਨਾਂ ਇੰਨੋ ਤੋਂ। ਤੇ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਰੂੰ ਵਰਗੇ ਨਰਮ ਦਹੀਂ ਭੱਲੇ ਇਹ ਬਣ ਕੇ ਤਿਆਰ ਹੋਏ ਆ। ਟੈਕਸਚਰ ਇਹਨਾਂ ਦਾ ਦੇਖ ਸਕਦੇ ਹੋ ਤੁਸੀਂ, ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ, ਬਿਲਕੁਲ ਮੂੰਹ ਦੇ ਵਿੱਚ ਘੁਲ ਜਾਣ ਵਾਲੇ, ਤੇ ਉਹ ਵੀ ਬਿਨਾਂ ਇੰਨੋ ਤੋਂ, ਬਿਨਾਂ ਸੋਡੇ ਤੋਂ। ਤੇ ਨਾ ਹੀ ਆਪਾਂ ਨੂੰ ਘੋਲ ਨੂੰ ਫੈਂਟਣ ਦੀ ਜ਼ਰੂਰਤ ਹੈ ਜਾਂ ਕਿਸੇ ਵੀ ਚੀਜ਼ ਦੇ ਤੁਸੀਂ ਬੇਸਣ ਦੇ, ਦਾਲ ਦੇ ਬਣਾਉਂਦੇ ਹੋ, ਉਹਨੂੰ ਫੈਂਟਣ ਦੀ ਬਿਲਕੁਲ ਜ਼ਰੂਰਤ ਨਹੀਂ। ਬਸ ਇਹੋ ਜਿਹੇ ਮੈਂ ਤੁਹਾਡੇ ਨਾਲ ਇੱਕ ਦੋ ਟਿਪਸ ਇਸ ਵੀਡੀਓ ਦੇ ਵਿੱਚ ਸ਼ੇਅਰ ਕਰੂੰਗੀ, ਜਿਨ੍ਹਾਂ ਨੂੰ ਫੋਲੋ ਕਰਦੇ ਹੋਏ ਤੁਸੀਂ ਇੰਨੇ ਵਧੀਆ ਰੂੰ ਵਰਗੇ ਨਰਮ ਦਹੀਂ ਭੱਲੇ ਘਰ ਦੇ ਵਿੱਚ ਤਿਆਰ ਕਰ ਲਓਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਹੁਤ ਹੀ ਸਸਤੇ ਮੁੱਲ 'ਚ ਤੇ ਬਹੁਤ ਹੀ ਸੌਖੇ ਢੰਗ ਨਾਲ ਦਹੀਂ ਭੱਲੇ ਬਣਾ ਕੇ ਤਿਆਰ ਕਰਾਂਗੇ। ਨਾ ਹੀ ਆਪਾਂ ਨੂੰ ਇੰਨੋ ਦੀ ਜ਼ਰੂਰਤ ਹੈ, ਨਾ ਕਿਸੇ ਸੋਡੇ ਦੀ ਜ਼ਰੂਰਤ ਹੈ ਤੇ ਨਾ ਹੀ ਬਾਹਲਾ ਟਾਈਮ ਆਪਾਂ ਨੂੰ ਦਾਲ ਦੇ ਜੇ ਬਣਾ ਰਹੇ ਹੋ ਜਾਂ ਬੇਸਣ ਦੇ ਬਣਾ ਰਹੇ ਹੋ ਵੀ ਘੋਲ ਨੂੰ ਫੈਂਟਣ ਦੀ ਜ਼ਰੂਰਤ ਹੈ। ਬਹੁਤ ਹੀ ਆਸਾਨ ਤਰੀਕੇ ਨਾਲ ਦਹੀਂ ਭੱਲੇ ਬਿਲਕੁਲ ਨਰਮ ਸਪੰਜੀ ਰੂੰ ਵਰਗੇ ਤੇ ਬਿਲਕੁਲ ਜੂਸੀ ਬਣਾ ਕੇ ਤੁਸੀਂ ਘਰ ਦੇ ਵਿੱਚ ਤਿਆਰ ਕਰ ਲਓਗੇ। ਇਹਨਾਂ ਨੂੰ ਬਣਾਉਣ ਦਾ ਬਹੁਤ ਹੀ ਆਸਾਨ ਜਿਹਾ ਤਰੀਕਾ ਮੈਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਸਾਰੀਆਂ ਚੀਜ਼ਾਂ ਸਿੱਖਣ ਦੇ ਲਈ ਤੁਸੀਂ ਇਸ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਤੇ ਇੱਥੇ ਜੀ ਆਪਣੇ ਕੋਲੇ ਹੈਗੀ ਮੂੰਗ ਦਾਲ ਤੇ ਇਹਨੂੰ ਨਾ ਮੈਂ ਭਿਉਂ ਕੇ ਰੱਖਤਾ ਸੀਗਾ ਪਹਿਲਾਂ ਚੰਗੇ ਤਰੀਕੇ ਨਾਲ ਧੋ ਕੇ। ਉਸ ਤੋਂ ਬਾਅਦ 6 ਤੋਂ 7 ਘੰਟੇ ਜਿਹੜਾ ਭਿਉਂ ਕੇ ਰੱਖ ਦੇਣਾਗਾ। ਤੇ ਜਦੋਂ ਇਹ ਵਧੀਆ ਭਿੱਜ ਕੇ ਤਿਆਰ ਹੋ ਗਈ ਸੀ, ਫਿਰ ਮੈਂ ਇਹਨੂੰ 1 ਘੰਟਾ ਫਰਿੱਜ ਦੇ ਵਿੱਚ ਰੱਖਤਾ। ਤੇ ਇਸ ਤਰੀਕੇ ਨਾਲ ਦੇਖੋ ਇਹ ਭਿੱਜ ਕੇ ਤਿਆਰ ਹੋ ਗਈ ਹੈ, ਬਿਲਕੁਲ ਇਸ ਤਰੀਕੇ ਦੀ ਨਰਮ ਹੋ ਗਈ ਹੈ ਇਹ। ਤੇ ਹੁਣ ਆਪਾਂ ਇਹਨੂੰ ਤਿਆਰ ਕਰਾਂਗੇ, ਕਿਉਂਕਿ ਭੱਲੇ ਬਣਾਉਣ ਤੋਂ ਆਪਾਂ ਨੂੰ ਡਰ ਲੱਗਦਾ ਹੁੰਦਾ ਵੀ ਜਿਹੜਾ ਬੈਟਰ ਹੈ ਉਹਨੂੰ ਫੈਂਟ ਕੇ ਤਿਆਰ ਕਰਨਾ ਪਊ, 10-15 ਮਿੰਟ ਲੱਗਣਗੇ। ਪਰ ਬਹੁਤ ਹੀ ਆਸਾਨ ਤਰੀਕੇ ਨਾਲ ਹੈ ਜਿਹੜਾ ਅੱਜ ਆਪਾਂ ਭੱਲੇ ਬਣਾ ਲਾਂਗੇ ਮਿਕਸੀ ਦੇ ਵਿੱਚ ਹੀ। ਇਸ ਕਰਕੇ ਤੁਸੀਂ ਇਹਨੂੰ 1 ਘੰਟਾ ਫਰਿੱਜ ਦੇ ਵਿੱਚ ਜ਼ਰੂਰ ਰੱਖਣਾਗਾ। ਤੇ ਇੱਥੇ ਜੀ ਆਪਣੇ ਕੋਲੇ ਹੈਗਾ ਮਿਕਸੀ ਵਾਲਾ ਜੱਗ ਤੇ ਇਹਦੇ ਵਿੱਚ ਆਪਾਂ ਦਾਲ ਐਡ ਕਰ ਦਿਆਂਗੇ। ਪਾਣੀ ਜ਼ਿਆਦਾ ਨਹੀਂ ਐਡ ਕਰਨਾ ਆਪਾਂ, ਕਿਉਂਕਿ ਜੇਕਰ ਪਾਣੀ ਜ਼ਿਆਦਾ ਐਡ ਕਰ ਦਿਆਂਗੇ ਫਿਰ ਜਿਹੜਾ ਇਹ ਬੈਟਰ ਤਿਆਰ ਕਰਾਂਗੇ ਉਹ ਬਾਹਲਾ ਪਤਲਾ ਬਣ ਜਾਊਗਾ, ਜਿਹਦੀ ਵਜ੍ਹਾ ਕਾਰਨ ਭੱਲੇ ਜਿਹੜੇ ਵਧੀਆ ਫੁੱਲਣੇ ਨਹੀਂ। ਤੇ ਹੁਣ ਜੀ ਜੱਗ ਦੇ ਵਿੱਚ ਆਪਾਂ ਦਾਲ ਐਡ ਕਰ ਲਈਏ। ਇੱਕ ਕੌਲੀ ਮੇਰੇ ਕੋਲ ਇਹ ਦਾਲ ਦੀ ਸੀਗੀ, ਇੱਕ ਕੌਲੀ ਨਾਲ ਬਹੁਤ ਜ਼ਿਆਦਾ ਭੱਲੇ ਬਣ ਕੇ ਤਿਆਰ ਹੋ ਜਾਣਗੇ। ਹੁਣ ਆਪਣੇ ਕੋਲ ਇਹ ਹੈਗੀ ਆ ਬਰਫ਼, ਤੇ ਸਿਰਫ 6-7 ਕਿਊਬਸ ਲੈਣੇ ਆ ਤੁਸੀਂ ਬਰਫ਼ ਦੇ, ਬਿਲਕੁਲ ਛੋਟੇ ਛੋਟੇ, ਇੰਨੀ ਕੁ ਬਰਫ਼ ਐਡ ਕਰਨੀ ਹੈ। ਜੇਕਰ ਇਸ ਤਰੀਕੇ ਨਾਲ ਆਪਾਂ ਬਰਫ਼ ਐਡ ਕਰਾਂਗੇ ਤਾਂ ਜਿਹੜੀ ਦਾਲ ਆ ਉਹ ਵੀ ਠੰਡੀ ਹੈ, ਬਰਫ਼ ਵੀ ਐਡ ਕਰਤੀ, ਜਿਹਦੀ ਵਜ੍ਹਾ ਕਾਰਨ ਇਹਦੇ ਵਿੱਚ ਹਵਾ ਭਰੂਗੀ ਤੇ ਭੱਲੇ ਜਿਹੜੇ ਬਹੁਤ ਸਪੰਜੀ ਤੇ ਨਰਮ ਬਣਨਗੇ, ਜੂਸੀ ਬਣਨਗੇ। ਜੇਕਰ ਆਪਾਂ ਇਸ ਤਰੀਕੇ ਨਾਲ ਹੀ ਦਾਲ ਨੂੰ ਮਿਕਸ ਕਰਾਂਗੇ ਵੀ ਬਰਫ਼ ਨਹੀਂ ਪਾਵਾਂਗੇ ਵਿੱਚ, ਫਿਰ ਜਿਹੜੀ ਮਿਕਸੀ ਆ ਉਹ ਵੀ ਗਰਮ ਹੋ ਜੂਗੀ, ਉਹਦੀ ਵਜ੍ਹਾ ਕਾਰਨ ਦਾਲ ਵੀ ਗਰਮ ਹੋ ਜੂਗੀ, ਜਿਹੜੇ ਭੱਲੇ ਆ ਨਾ ਉਹ ਬਹੁਤ ਜ਼ਿਆਦਾ ਹਾਰਡ ਬਣ ਜਾਣਗੇ। ਸੋ ਇਸ ਤਰੀਕੇ ਨਾਲ ਪਹਿਲਾਂ ਆਪਾਂ ਬਰਫ਼ ਐਡ ਕਰਕੇ ਇਹਨੂੰ ਮਿਕਸ ਕਰ ਲਾਂਗੇ। ਜਦੋਂ ਬਿਲਕੁਲ ਫਾਈਨ ਪੇਸਟ ਬਣ ਗਏ ਨਾ ਤਾਂ ਬਿਲਕੁਲ ਬਰੀਕ, ਉਸ ਤੋਂ ਬਾਅਦ ਥੋੜਾ ਜਿਹਾ ਹੋਰ ਮਿਕਸੀ ਨੂੰ ਚਲਾ ਦਿਆਂਗੇ ਤੇ ਫਿਰ ਇਹਦੇ ਵਿੱਚ ਜਿਹੜੀ ਏਅਰ ਭਰ ਜੂਗੀ। ਸੋ ਹੁਣ ਆਪਾਂ ਇਹਨੂੰ ਮਿਕਸ ਕਰ ਲੈਂਦੇ ਆ ਜੀ।
ਤੇ ਇਸ ਤਰ੍ਹਾਂ ਜੀ ਆਪਾਂ ਬੈਟਰ ਜਿਹੜਾ ਤਿਆਰ ਕਰ ਲਿਆ, ਤੁਸੀਂ ਦੇਖ ਸਕਦੇ ਹੋ ਵੀ ਇਹਦਾ ਕਲਰ ਵੀ ਹੈ ਜਿਹੜਾ ਲਾਈਟ ਹੋ ਗਿਆ ਤੇ ਬਿਲਕੁਲ ਇਹ ਫਲਫੀ ਬਣ ਕੇ ਤਿਆਰ ਹੋ ਗਿਆ, ਇਹਦੇ ਵਿੱਚ ਹਵਾ ਭਰ ਗਈ ਹੈ ਦੇਖੋ। ਤੇ ਹੁਣ ਤੁਸੀਂ ਇਹਨੂੰ ਇੱਕ ਵਾਰੀ ਚੈੱਕ ਕਰ ਲਿਓ ਵੀ ਇਹ ਬਿਲਕੁਲ ਤਿਆਰ ਹੈ, ਸਹੀ ਹੈ। ਉਹਦੇ ਲਈ ਤੁਸੀਂ ਕੀ ਕਰਨਾ ਵੀ ਇੰਨਾ ਕੁ ਬੈਟਰ ਜਿਹੜਾ ਥੋੜਾ ਜਿਹਾ ਲੈਣਾਗਾ ਤੇ ਇੱਥੇ ਕੌਲੀ ਦੇ ਵਿੱਚ ਆਪਣੇ ਕੋਲ ਹੈਗਾ ਪਾਣੀ, ਥੋੜਾ ਜਿਹਾ ਇਹ ਬੈਟਰ ਆਪਾਂ ਪਾਣੀ ਦੇ ਵਿੱਚ ਛੱਡ ਕੇ ਦੇਖਾਂਗੇ। ਦੇਖੋ ਉੱਪਰ ਤੈਰ ਰਿਹਾ ਇਹ, ਜੇ ਇਹ ਉੱਪਰ ਤੈਰ ਰਿਹਾ ਇਹਦਾ ਮਤਲਬ ਇਹਦੇ ਵਿੱਚ ਹਵਾ ਭਰ ਗਈ ਹੈ, ਬਿਲਕੁਲ ਤਿਆਰ ਹੈ। ਜੇ ਥੱਲੇ ਬੈਠ ਗਿਆ, ਥੋੜਾ ਜਿਹਾ ਭਾਰਾ ਹੈ, ਤਾਂ ਇਹਦਾ ਮਤਲਬ ਹਜੇ ਆਪਾਂ ਨੂੰ ਹੋਰ ਫੈਂਟਣਾ ਪਊਗਾ, ਯਾਨੀ ਕਿ ਮਿਕਸੀ ਨੂੰ ਥੋੜਾ ਜਿਹਾ ਹੋਰ ਚਲਾ ਲਿਓ। ਤੇ ਹੁਣ ਇਹ ਬਿਲਕੁਲ ਤਿਆਰ ਹੈ ਤੇ ਆਪਾਂ ਭੱਲੇ ਜਿਹੜੇ ਫਰਾਈ ਕਰ ਲੈਂਦੇ ਆ। ਤੇ ਇੱਥੇ ਜੀ ਇੱਕ ਡੋਂਗੇ ਦੇ ਵਿੱਚ ਨਾ ਆਪਾਂ ਠੰਡਾ ਪਾਣੀ ਐਡ ਕਰ ਲਾਂਗੇ। ਜੇ ਤਾਂ ਤੁਸੀਂ ਨਾਲ ਦੀ ਨਾਲ ਗਰਮ ਭੱਲੇ ਬਣਾ ਕੇ ਪਾਣੀ ਦੇ ਵਿੱਚ ਇਸ ਤਰੀਕੇ ਨਾਲ ਐਡ ਕਰੋਗੇ ਫਿਰ ਤਾਂ ਠੰਡਾ ਪਾਣੀ ਵਰਤਿਓ। ਜੇ ਤੁਸੀਂ ਪਹਿਲਾਂ ਬਣਾ ਕੇ ਭੱਲੇ ਫਰਿੱਜ 'ਚ ਰੱਖੇ ਹੋਏ ਆ ਫਿਰ ਤੁਸੀਂ ਥੋੜਾ ਜਿਹਾ ਕੋਸਾ ਪਾਣੀ ਵਰਤਿਓ, ਯਾਨੀ ਕਿ ਥੋੜਾ ਜਿਹਾ ਗੁਨਗੁਨਾ ਗਰਮ ਹੋਣਾ ਚਾਹੀਦਾ। ਤੇ ਪਾਣੀ ਦੇ ਵਿੱਚ ਆਪਾਂ ਕਾਲਾ ਨਮਕ ਐਡ ਕਰਾਂਗੇ ਥੋੜਾ ਜਿਹਾ ਤੇ ਇਹਨੂੰ ਆਪਾਂ ਕਰ ਦਿਆਂਗੇ ਜੀ ਮਿਕਸ। ਤੇ ਬਰੀਕ ਕੱਟਿਆ ਹੋਇਆ ਥੋੜਾ ਜਿਹਾ ਪਾਣੀ ਦੇ ਵਿੱਚ ਹਰਾ ਧਨੀਆ ਐਡ ਕਰ ਦਿਆਂਗੇ ਆਪਾਂ। ਥੋੜ੍ਹਾ ਜਿਹਾ ਤੇਲ ਨੂੰ ਚੈੱਕ ਕਰ ਲਾਂਗੇ ਆਪਾਂ ਵੀ ਜਿੰਨਾ ਕੁ ਆਪਾਂ ਨੂੰ ਗਰਮ ਚਾਹੀਦਾ ਉਨਾ ਕੁ ਗਰਮ ਹੈ। ਦੇਖੋ ਇਸ ਤਰੀਕੇ ਨਾਲ ਹਲਕਾ ਹਲਕਾ ਜਿਹੜਾ ਉੱਪਰ ਇਹ ਤੈਰਨਾ ਚਾਹੀਦਾ ਬੈਟਰ। ਹੁਣ ਆਪਾਂ ਹੱਥਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਤੇ ਆਪਾਂ ਨਾ ਹੱਥਾਂ ਨਾਲ ਵੀ ਭੱਲੇ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਵੀ ਜਿੰਨੇ ਜਿੰਨੇ ਸਾਈਜ਼ ਦੇ ਬਣਾਉਣੇ ਆ ਤੁਸੀਂ ਇਸ ਤਰੀਕੇ ਨਾਲ ਬਣਾ ਲਿਓ, ਜਿਵੇਂ ਵੀ ਤੁਹਾਨੂੰ ਵਧੀਆ ਲੱਗਿਆ, ਚਾਹੇ ਤੁਸੀਂ ਚਮਚ ਨਾਲ ਬਣਾ ਲਿਓ। ਤੇ ਤੇਲ ਮੀਡੀਅਮ ਫਲੇਮ ਤੇ ਗਰਮ ਹੋਣਾ ਚਾਹੀਦਾ, ਫੁੱਲ ਗਰਮ ਨਹੀਂ ਹੋਣਾ ਚਾਹੀਦਾ, ਕਿਉਂਕਿ ਫਿਰ ਇਹ ਉੱਪਰੋਂ ਤਾਂ ਜਿਹੜੇ ਗੋਲਡਨ ਹੋ ਜਾਣਗੇ, ਵਿੱਚੋਂ ਨਹੀਂ ਪੱਕਣੇ, ਵਿੱਚੋਂ ਕੱਚੇ ਰਹਿ ਜਾਣਗੇ। ਤੇ ਤੁਸੀਂ ਦੇਖ ਸਕਦੇ ਹੋ ਵੀ ਇਸ ਤਰੀਕੇ ਨਾਲ ਆਪਾਂ ਬੈਟਰ ਜਿਹੜਾ ਤਿਆਰ ਕੀਤਾ ਤੇ ਭੱਲੇ ਕਿੰਨੇ ਵਧੀਆ ਆਪਣੇ ਫੁੱਲ ਰਹੇ ਆ। ਤੇ ਇਸ ਤਰ੍ਹਾਂ ਜੀ ਚਮਚ ਦੀ ਮਦਦ ਨਾਲ ਵੀ ਤੁਸੀਂ ਭੱਲੇ ਆ ਜਿਹੜੇ ਤਿਆਰ ਕਰ ਸਕਦੇ ਹੋ। ਇੱਕ ਚਮਚ ਭਰ ਕੇ ਇਸ ਤਰੀਕੇ ਨਾਲ ਬੈਟਰ ਤੇਲ ਦੇ ਵਿੱਚ ਛੱਡ ਦਿਓ, ਜਿਸ ਤਰੀਕੇ ਨਾਲ ਵੀ ਤੁਹਾਨੂੰ ਵਧੀਆ ਲੱਗਿਆ। ਤੇ ਇਸ ਤਰੀਕੇ ਨਾਲ ਜੀ ਜਦੋਂ ਭੱਲੇ ਫੁੱਲ ਗਏ, ਹਲਕੇ ਜਿਹੇ ਗੋਲਡਨ ਹੋ ਗਏ, ਤਾਂ ਆਪਾਂ ਇਹਨਾਂ ਦੀਆਂ ਸਾਈਡਾਂ ਨੂੰ ਪਲਟਦੇ ਹੋਏ ਇਹਨਾਂ ਨੂੰ ਗੋਲਡਨ ਬਣਾ ਕੇ ਤਿਆਰ ਕਰ ਲਾਂਗੇ। ਦੇਖੋ ਕਿੰਨੇ ਵਧੀਆ ਸਪੰਜੀ ਬਣ ਰਹੇ ਆ। ਇਸ ਤਰੀਕੇ ਨਾਲ ਇਹਨਾਂ ਦੀਆਂ ਸਾਈਡਾਂ ਜਿਹੜੀਆਂ ਆਪਾਂ ਚੇਂਜ ਕਰ ਦਿਆਂਗੇ। ਤੇ ਵਧੀਆ ਭੱਲੇ, ਸਹੀ ਭੱਲੇ ਜਦੋਂ ਬਣਦੇ ਆ ਨਾ, ਉਹਨਾਂ ਦੀ ਇਹੀ ਨਿਸ਼ਾਨੀ ਹੁੰਦੀ ਹੈ ਵੀ ਉਹ ਤੇਲ ਦੇ ਉੱਪਰ ਤੈਰਦੇ ਰਹਿੰਦੇ ਆ। ਤੁਸੀਂ ਦੇਖ ਸਕਦੇ ਹੋ ਵੀ ਇਹ ਭੱਲੇ ਆ ਜਿਹੜੇ ਤੇਲ ਦੇ ਉੱਪਰ ਹੀ ਤੈਰ ਰਹੇ ਆ ਇਸ ਤਰੀਕੇ ਨਾਲ। ਤੇ ਇਸ ਤਰ੍ਹਾਂ ਜੀ ਭੱਲੇ ਜਿੰਨੇ ਕੁ ਆਪਾਂ ਨੂੰ ਚਾਹੀਦੇ ਸੀ ਓਨੇ ਕੁ ਆਪਾਂ ਗੋਲਡਨ ਕਰ ਲਏ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ। ਤੇ ਇਸ ਤਰੀਕੇ ਨਾਲ ਜੀ ਜਿਹੜੇ ਭੱਲੇ ਰਹਿ ਗਏ ਉਹਨਾਂ ਨੂੰ ਵੀ ਮੈਂ ਫਰਾਈ ਕਰ ਲੂੰਗੀ। ਜੇ ਤੇਲ ਜ਼ਿਆਦਾ ਗਰਮ ਹੋ ਗਿਆ ਨਾ, ਹੁਣ ਜਿਵੇਂ ਪਹਿਲਾਂ ਆਪਾਂ ਭੱਲੇ ਫਰਾਈ ਕੀਤੇ ਆ, ਤਾਂ ਤੇਲ ਨੂੰ ਥੋੜਾ ਜਿਹਾ ਠੰਡਾ ਕਰ ਲਿਓ, ਵੀ ਯਾਨੀ ਕਿ ਗੈਸ ਨੂੰ ਬੰਦ ਕਰ ਦਿਓ, ਫਿਰ ਦੁਬਾਰਾ ਤੋਂ ਥੋੜਾ ਜਿਹਾ ਮਤਲਬ ਮੀਡੀਅਮ ਜਿਹੀ ਫਲੇਮ ਤੇ ਗਰਮ ਕਰਕੇ ਨਾ ਤੇਲ ਨੂੰ ਫਿਰ ਤੁਸੀਂ ਫਰਾਈ ਕਰਿਓ। ਤੇ ਇਸ ਤਰੀਕੇ ਨਾਲ ਜੀ ਆਹ ਭੱਲੇ ਵੀ ਆਪਾਂ ਫਰਾਈ ਕਰ ਰਹੇ ਹਾਂ। ਦੇਖੋ ਇਹ ਵੀ ਕਿੰਨੇ ਵਧੀਆ ਫੁੱਲੇ ਫੁੱਲੇ ਬਣੇ ਆ ਸਾਰੇ। ਇਸ ਤਰੀਕੇ ਨਾਲ ਜਦੋਂ ਹਲਕੇ ਜਿਹੇ ਪੱਕ ਗਏ ਨਾ, ਫਿਰ ਆਪਾਂ ਇਹਨਾਂ ਦੀਆਂ ਸਾਈਡਾਂ ਪਲਟਣੀਆਂ ਨੇ।
ਤੇ ਇਸ ਤਰ੍ਹਾਂ ਜੀ ਆਹ ਭੱਲੇ ਵੀ ਆਪਾਂ ਫਰਾਈ ਕਰ ਲਏ ਆ ਤੇ ਇਹਨਾਂ ਨੂੰ ਇਸ ਤਰੀਕੇ ਨਾਲ ਆਪਾਂ ਪਲੇਟ 'ਚ ਕੱਢ ਕੇ ਰੱਖ ਲਾਂਗੇ। ਤੇ ਇਹ ਜਦੋਂ ਰੂਮ ਟੈਂਪਰੇਚਰ ਤੇ ਆ ਕੇ ਥੋੜ੍ਹੇ ਠੰਡੇ ਹੋ ਗਏ ਨਾ, ਇਹਨਾਂ ਨੂੰ ਲਿਫਾਫੇ ਦੇ ਵਿੱਚ ਪਾ ਕੇ ਤੁਸੀਂ ਜਾਂ ਕਿਸੇ ਵੀ ਏਅਰ ਟਾਈਟ ਡੱਬੇ ਦੇ ਵਿੱਚ ਪਾ ਕੇ ਤੇ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ। ਫਿਰ ਨੈਕਸਟ ਟਾਈਮ ਜਦੋਂ ਤੁਸੀਂ ਦਹੀਂ ਭੱਲੇ ਤਿਆਰ ਕਰਨੇ ਹੋਣ, ਫਿਰ ਤੁਸੀਂ ਥੋੜ੍ਹੇ ਜਿਹੇ ਨਾ ਹਲਕੇ ਗਰਮ ਜਿਹੇ ਪਾਣੀ 'ਚ ਇਹਨਾਂ ਨੂੰ ਭਿਉਂ ਕੇ ਤੇ ਉਸ ਤੋਂ ਬਾਅਦ ਆ ਜਿਹੜਾ ਇਹਨਾਂ ਨੂੰ ਸਰਵ ਕਰ ਸਕਦੇ ਹੋ। ਤੇ ਇੱਥੇ ਜੀ ਆਪਾਂ ਇੱਕ ਖੁੱਲ੍ਹਾ ਬਰਤਨ ਰੱਖ ਲਾਂਗੇ, ਇਹਦੇ ਵਿੱਚ ਨਾ ਆਪਾਂ ਪੀਸੀ ਹੋਈ ਖੰਡ ਦੇ 2 ਚਮਚ ਐਡ ਕਰਾਂਗੇ। ਤੁਸੀਂ ਦਾਣੇਦਾਰ ਖੰਡ ਵੀ ਵਰਤ ਸਕਦੇ ਹੋ। ਤੇ ਇੱਥੇ ਜੀ ਆਪਾਂ ਲਵਾਂਗੇ ਇੱਕ ਚਾਹ ਭੁੱਲਣੀ ਤੇ ਦਹੀਂ ਨੂੰ ਨਾ ਆਪਾਂ ਛਾਣ ਕੇ ਤਿਆਰ ਕਰਾਂਗੇ। ਮੇਰੇ ਕੋਲ ਇੱਕ ਬਾਟੀ ਦਹੀਂ ਦੀ ਆ। ਇਸ ਤਰੀਕੇ ਨਾਲ ਜੇਕਰ ਤੁਸੀਂ ਛਾਣ ਕੇ ਦਹੀਂ ਤਿਆਰ ਕਰੋਗੇ ਨਾ, ਤਾਂ ਬਹੁਤ ਹੀ ਵਧੀਆ ਇਹ ਦਹੀਂ ਹੈ ਜਿਹੜੀ ਭੱਲਿਆਂ ਵਾਲੀ ਤਿਆਰ ਹੁੰਦੀ ਹੈ, ਬਿਲਕੁਲ ਸਮੂਥ ਬਣ ਕੇ ਤਿਆਰ ਹੁੰਦੀ ਆ। ਤੇ ਦਹੀਂ ਨਾ ਗਾੜ੍ਹੀ ਹੋਣੀ ਚਾਹੀਦੀ ਆ, ਠੰਡੀ ਹੋਣੀ ਚਾਹੀਦੀ ਆ ਤੇ ਜ਼ਿਆਦਾ ਖੱਟੀ ਨਾ ਹੋਵੇ ਬਸ। ਤੇ ਸਾਰੀ ਦਹੀਂ ਜੀ ਇਸ ਤਰੀਕੇ ਨਾਲ ਆਪਾਂ ਛਾਣ ਲਈ ਹੈ ਤੇ ਹੁਣ ਆਪਾਂ ਖੰਡ ਨੂੰ ਦਹੀਂ ਦੇ ਨਾਲ ਮਿਕਸ ਕਰ ਲਾਂਗੇ। ਦੇਖੋ, ਇਸ ਤਰੀਕੇ ਦੀ ਗਾੜ੍ਹੀ ਦਹੀਂ ਬਣ ਗਈ ਤੇ ਬਿਲਕੁਲ ਸਮੂਥ ਬਣ ਕੇ ਤਿਆਰ ਹੋ ਗਈ, ਦਾਣੇਦਾਰ ਟੈਕਸਚਰ ਨਹੀਂ ਰਿਹਾ ਹੈਗਾ। ਤੁਸੀਂ ਨਾ ਮਿਕਸੀ ਦੇ ਵਿੱਚ ਨਾ ਤਿਆਰ ਕਰਿਓ ਦਹੀਂ, ਕਿਉਂਕਿ ਜੇਕਰ ਮਿਕਸੀ ਦੇ ਵਿੱਚ ਤਿਆਰ ਕਰੋਗੇ ਫਿਰ ਜ਼ਿਆਦਾ ਪਤਲੀ ਬਣ ਜੂਗੀ। ਪਰ ਭੱਲਿਆਂ ਦੇ ਉੱਪਰ ਨਾ ਇਸ ਤਰੀਕੇ ਦੀ ਗਾੜ੍ਹੀ ਦਹੀਂ ਵਧੀਆ ਲੱਗਦੀ ਹੈ, ਸੋਹਣੀ ਵੀ ਲੱਗਦੀ ਹੈ ਤੇ ਟੇਸਟੀ ਵੀ ਲੱਗਦੀ ਹੈ। ਤੇ ਇਸ ਤਰੀਕੇ ਨਾਲ ਜੀ ਇੱਕ ਭੱਲਾ ਮੈਂ ਤੁਹਾਨੂੰ ਕੱਟ ਕੇ ਵੀ ਦਿਖਾਉਣੀ ਹੈ ਵੀ ਕਿੰਨਾ ਵਧੀਆ ਜਾਲੀਦਾਰ ਇਹਨਾਂ ਦਾ ਟੈਕਸਚਰ ਬਣਿਆ। ਤੁਸੀਂ ਦੇਖ ਸਕਦੇ ਹੋ ਕਿੰਨੇ ਨਰਮ ਇਹ ਵਿੱਚੋਂ ਬਣ ਕੇ ਤਿਆਰ ਹੋਏ ਆ। ਬਹੁਤ ਵਧੀਆ ਟੈਕਸਚਰ ਬਣਿਆ ਦੇਖੋ ਭੱਲਿਆਂ ਦਾ, ਤੇ ਚੰਗੇ ਤਰੀਕੇ ਨਾਲ ਪੱਕ ਗਏ ਆ, ਬਿਲਕੁਲ ਵੀ ਕੱਚੇ ਨਹੀਂ ਰਹੇ, ਬਿਲਕੁਲ ਸਪੰਜੀ ਬਣ ਕੇ ਤਿਆਰ ਹੋਏ ਆ। ਦੇਖੋ, ਇਸ ਤਰ੍ਹਾਂ ਜੀ ਭੱਲੇ ਬਿਲਕੁਲ ਤਿਆਰ ਹੋ ਗਏ ਆ, ਵਧੀਆ ਇਹ ਫੁੱਲ ਕੇ ਡਬਲ ਹੋ ਗਏ ਆ ਤੇ ਇਹਨਾਂ ਦਾ ਕਲਰ ਵੀ ਲਾਈਟ ਹੋ ਗਿਆ। ਹਲਕੇ ਹੱਥਾਂ ਨਾਲ ਇਹਨਾਂ ਦਾ ਪਾਣੀ ਇਸ ਤਰੀਕੇ ਨਾਲ ਨਿਚੋੜ ਦੇਣਾਗਾ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਇਹ ਬਣ ਕੇ ਤਿਆਰ ਹੋ ਗਏ ਆ ਸਾਰੇ ਦੇ ਸਾਰੇ। ਤੇ ਨਾਲੇ ਐਕਸਟਰਾ ਆਇਲ ਹੈ ਨਾ ਜਿਹੜਾ, ਉਹ ਵੀ ਇਹਨਾਂ ਚੋਂ ਨਿਕਲ ਜੂਗਾ। ਤੇ ਹੁਣ ਜਿਹੜੀ ਵੀ ਪਲੇਟ ਦੇ ਵਿੱਚ ਆਪਾਂ ਇਹਨਾਂ ਨੂੰ ਸਰਵ ਕਰਨਾ ਨਾ, ਉਸ ਪਲੇਟ ਦੇ ਵਿੱਚ ਇਸ ਤਰੀਕੇ ਨਾਲ ਰੱਖ ਲੈਣਾਗਾ। ਤੇ ਇਸ ਤਰੀਕੇ ਨਾਲ ਜੀ ਇੱਕ ਭੱਲਾ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਹੈ। ਦੇਖੋ ਕਿੰਨਾ ਵਧੀਆ ਇਹਨਾਂ ਦਾ ਟੈਕਸਚਰ ਆਇਆ ਵਿੱਚੋਂ, ਕਿੰਨੇ ਵਧੀਆ ਇਹ ਨਰਮ ਬਣ ਕੇ ਤਿਆਰ ਹੋਏ ਆ, ਬਿਲਕੁਲ ਰੂੰ ਵਰਗੇ ਨਰਮ ਬਣੇ ਆ ਇਹ, ਉਹ ਵੀ ਬਿਨਾਂ ਕਿਸੇ ਸੋਡੇ ਤੋਂ ਤੇ ਬਿਨਾਂ ਇੰਨੋ ਤੋਂ। ਤੇ ਹੁਣ ਜੀ ਇਸ ਤਰੀਕੇ ਨਾਲ ਭੱਲਿਆਂ ਦੇ ਉੱਪਰ ਨਾ ਆਪਾਂ ਦਹੀਂ ਪਾਵਾਂਗੇ। ਬਿਲਕੁਲ ਠੰਡੀ ਮਿੱਠੀ ਦਹੀਂ ਆ ਆਪਣੇ ਕੋਲੇ ਤੇ ਇਹਨਾਂ ਨਾਲ ਆਪਾਂ ਕਵਰ ਕਰ ਦਿਆਂਗੇ ਦਹੀਂ ਨਾਲ। ਤੇ ਭੱਲਿਆਂ ਨੂੰ ਚੰਗੇ ਤਰੀਕੇ ਨਾਲ ਦਹੀਂ ਦੇ ਵਿੱਚ ਜੀ ਆਪਾਂ ਭਿਉਂਤਾ, ਫੇਰ ਹੀ ਇਹ ਟੇਸਟੀ ਲੱਗਦੇ ਆ। ਵਧੀਆ ਦਹੀਂ ਆਪਾਂ ਨਾ ਖੁੱਲ੍ਹੀ ਵਰਤਣੀ ਆ ਭੱਲਿਆਂ ਦੇ ਵਿੱਚ। ਹੁਣ ਇਹ ਹੈਗੀ ਆਪਣੇ ਕੋਲੇ ਇਮਲੀ ਤੇ ਗੁੜ ਵਾਲੀ ਚਟਨੀ ਤੇ ਸੌਂਠ ਪਾਊਡਰ ਆਪਾਂ ਇਹਦੇ ਵਿੱਚ ਐਡ ਕੀਤਾ ਗਾ। ਉੱਪਰੋਂ ਆਪਾਂ ਇਹ ਐਡ ਕਰ ਦਿਆਂਗੇ। ਇਮਲੀ ਤੇ ਗੁੜ ਵਾਲੀ ਮਿੱਠੀ ਚਟਨੀ ਬਹੁਤ ਟੇਸਟੀ ਲੱਗਦੀ ਹੈ ਇਸ ਤਰੀਕੇ ਨਾਲ।
ਤੇ ਉੱਪਰੋਂ ਜੀ ਆਪਾਂ ਹਰੀ ਚਟਨੀ ਐਡ ਕਰ ਦਿਆਂਗੇ। ਧਨੀਏ ਤੇ ਪੁਦੀਨੇ ਵਾਲੀ ਹਰੀ ਚਟਨੀ ਹੈ ਇਹ ਆਪਣੇ ਕੋਲੇ। ਜਿਸ ਤਰੀਕੇ ਨਾਲ ਵੀ ਤੁਹਾਨੂੰ ਵਧੀਆ ਲੱਗਿਆ ਨਾ, ਉਸ ਤਰੀਕੇ ਨਾਲ ਤੁਸੀਂ ਸਰਵ ਕਰ ਲਿਓ ਉਸੇ ਚਟਨੀ ਦੇ ਨਾਲ। ਤੇ ਹੁਣ ਜੀ ਥੋੜਾ ਜਿਹਾ ਭੁੰਨੇ ਹੋਏ ਜੀਰੇ ਦਾ ਪਾਊਡਰ ਐਡ ਕਰ ਦਿਆਂਗੇ। ਥੋੜਾ ਜਿਹਾ ਕਾਲਾ ਨਮਕ ਐਡ ਕਰ ਦਿਆਂਗੇ। ਬਿਲਕੁਲ ਥੋੜੀਆਂ ਜਿਹੀਆਂ ਲਾਲ ਮਿਰਚਾਂ। ਤੇ ਬਿਲਕੁਲ ਲਾਸਟ ਤੇ ਆਪਾਂ ਅਨਾਰ ਐਡ ਕਰ ਦਿਆਂਗੇ। ਲਓ ਜੀ, ਬਿਲਕੁਲ ਦਹੀਂ ਭੱਲੇ ਆ ਜਿਹੜੇ ਬਹੁਤ ਹੀ ਵਧੀਆ, ਬਿਲਕੁਲ ਰੂੰ ਵਰਗੇ ਨਰਮ ਆ ਜਿਹੜੇ ਇਹ ਤਿਆਰ ਹੋ ਗਏ ਆ। ਤੁਸੀਂ ਦੇਖ ਸਕਦੇ ਹੋ ਖਾਣ ਦੇ ਲਈ ਬਿਲਕੁਲ ਤਿਆਰ ਆ ਇਹ। ਤੇ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਰੂੰ ਵਰਗੇ ਨਰਮ ਦਹੀਂ ਭੱਲੇ ਇਹ ਬਣ ਕੇ ਤਿਆਰ ਹੋਏ ਆ। ਟੈਕਸਚਰ ਇਹਨਾਂ ਦਾ ਦੇਖ ਸਕਦੇ ਹੋ ਤੁਸੀਂ, ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ, ਬਿਲਕੁਲ ਮੂੰਹ ਦੇ ਵਿੱਚ ਘੁਲ ਜਾਣ ਵਾਲੇ, ਤੇ ਉਹ ਵੀ ਬਿਨਾਂ ਇੰਨੋ ਤੋਂ, ਬਿਨਾਂ ਸੋਡੇ ਤੋਂ। ਤੇ ਇਸ ਤਰੀਕੇ ਨਾਲ ਜੀ ਜਿਹੜੇ ਆਪਾਂ ਦਹੀਂ ਭੱਲੇ ਘਰ ਦੇ ਵਿੱਚ ਬਿਲਕੁਲ ਨਰਮ ਜੂਸੀ ਬਣਾ ਕੇ ਤਿਆਰ ਕਰ ਲਾਂਗੇ। ਬਹੁਤ ਹੀ ਆਸਾਨ ਆ ਦਹੀਂ ਭੱਲੇ ਬਣਾਉਣਾ। ਸਿਰਫ 20 ਰੁਪਏ ਦੀ ਆਪਾਂ ਨੂੰ ਮੂੰਗ ਦਾਲ ਚਾਹੀਦੀ ਆ, ਬਸ ਇਹਨਾਂ ਨੂੰ ਬਣਾਉਣ ਦਾ ਤਰੀਕਾ ਹੈ। ਤੇ ਤੁਸੀਂ ਇਸ ਤਰੀਕੇ ਨਾਲ ਘਰ ਦੇ ਵਿੱਚ ਦਹੀਂ ਭੱਲੇ ਜਦੋਂ ਮਨ ਕਰੇ ਉਦੋਂ ਹੀ ਬਣਾ ਕੇ ਇੰਜੋਏ ਕਰ ਸਕਦੇ ਹੋ। ਇਹਨਾਂ ਨੂੰ ਬਣਾ ਕੇ ਸਟੋਰ ਕਰਕੇ ਵੀ ਰੱਖ ਸਕਦੇ ਹੋ। ਜਦੋਂ ਤੁਸੀਂ ਇਹ ਰੈਸਪੀ ਘਰੇ ਟਰਾਈ ਕਰੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਦਹੀਂ ਭੱਲੇ ਕਿਵੇਂ ਬਣੇ। ਤੇ ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।